ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣੇ ਬਲਦੇਵ ਸਿੰਘ ਜੀ ਵਡਾਲਾ ਸਾਹਿਬ ਗੱਲ ਕਰ ਰਹੇ ਜੀ?
ਹਾਂ ਵੀਰ ਜੀ, ਕਰ ਰਿਹਾ ਜੀ।
ਦਾਸ ਗੁਰਮਿੰਦਰ ਸਿੰਘ ਚਾਵਲਾ ਤੀਸਰੀ ਅੱਖ ਚੈਨਲ ਤੋਂ ਬੋਲ ਰਿਹਾ ਜੀ।
ਜੀ ਵੀਰ ਜੀ।
ਵਡਾਲਾ ਸਾਹਿਬ, ਜੋ ਇਹ ਘਟਨਾਕ੍ਰਮ ਵਾਪਰਿਆ, ਸੁਖਬੀਰ ਸਿੰਘ ਬਾਦਲ ਨੂੰ ਜੋ ਉੱਥੇ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਜਾਂਦੀ ਹੈ, ਤੇ ਉਸ ਉਪਰੰਤ ਜਿਹੜਾ ਇੱਕ ਹੋਰ ਜੋ ਚਰਚਾ ਦਾ ਵਿਸ਼ਾ ਗੱਲ ਬਣੀ ਹੋਈ ਹੈ ਕਿ ਨਰੈਣ ਸਿੰਘ ਚੌੜਾ ਦੀ ਕਿਸੇ ਯੂਥ ਆਗੂ ਨੇ, ਅਕਾਲੀ ਦਲ ਦੇ ਨੇ, ਉਹਨਾਂ ਦੀ ਦਸਤਾਰ ਨੂੰ ਹੱਥ ਪਾਇਆ ਔਰ ਉਹਨਾਂ ਦੀ ਦਸਤਾਰ ਨੂੰ ਉਤਾਰਿਆ, ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਤੁਸੀਂ ਦਿੰਦੇ ਹੋ ਆਪਣੇ, ਵੀ ਇਹ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਹੂੰ ਜਿਹੜਾ ਯੂਥ ਆਗੂ ਆ, ਉਹ ਤੁਹਾਡੇ ਪਠਾਨਕੋਟ ਦਾ ਹੀ ਆ।
ਅੱਛਾ ਜੀ।
ਇਹ ਪਤਾ ਲੱਗਿਆ ਕਿ ਉਹਦਾ ਨਾਂ ਜਸਪ੍ਰੀਤ ਰਾਣਾ ਆ।
ਜੀ।
ਕਹਿਣ ਨੂੰ ਅਕਾਲੀ ਦਲ ਦਾ ਪ੍ਰਧਾਨ ਆ
ਜੀ।
ਤੇ ਕਹਿਣ ਨੂੰ ਅਕਾਲੀ ਦਲ ਬਾਦਲ ਨਿਮਾਣਾ ਸਿੱਖ ਹੋ ਕੇ ਦਰਬਾਰ ਸਾਹਿਬ ਗਿਆ
ਜੀ।
ਤੇ ਕਹਿਣ ਨੂੰ ਉਹ ਗੁਨਾਹ ਕਬੂਲ ਕੇ ਤੇ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਸੇਵਾ ਲਵਾ ਰਿਹਾ,
ਜੀ।
ਪਰ ਅੰਦਰ ਉਹਨਾਂ ਦੇ ਕਿੰਨੀ ਕੁ ਬਦਮਾਸ਼ੀ ਆ, ਇਹਦੇ ਤੋਂ ਜ਼ਾਹਰ ਹੁੰਦਾ ਆ ਕਿ ਨਰੈ
ਇਹਦੇ ਲਈ ਤੁਸੀਂ ਕੀ ਸਮਝਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੇ ਕਰਵਾਇਆ?
ਨਰੈਣ ਸਿੰਘ ਚੌੜਾ ਜਿਹੜਾ ਆ, ਮੰਨ ਲਓ ਉਹਨੇ ਉੱਥੇ ਗੋਲੀ ਚਲਾਈ ਆ, ਉਹਦੀ ਸਜ਼ਾ ਕਾਨੂੰਨ ਮੁਤਾਬਕ ਉਹਨੂੰ ਦਿੱਤੀ ਜਾਵੇ, ਬਣੇ ਉਹਨੂੰ ਫੜ ਲਿਆ ਪੁਲਿਸ ਨੇ
ਜੀ। ਜੀ।
ਤੇ ਪੁਲਿਸ ਦੀ ਹਿਰਾਸਤ ਵਿੱਚ ਬਾਦਲ ਕਿਆਂ ਦਾ ਪ੍ਰਧਾਨ ਉਹਦੇ ਤੇ ਹਮਲਾ ਕਰਦਾ ਆ, ਉਹਦੀ ਪੱਗ ਲਾਹੁੰਦਾ ਆ।
ਜੀ। ਤੁਸੀਂ ਇਹ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਉਹ ਪਠਾਨਕੋਟ ਤੋਂ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਰਾਣਾ ਹੀ ਹੈ?
ਮਹਾਰਾਜ, ਤਸਵੀਰਾਂ ਵਾਇਰਲ ਹੋ ਗਈਆਂ ਉਹਦੀਆਂ,
ਜੀ।
ਵੀਡੀਓ ਆਈ ਆ ਉਹਦੀ
ਜੀ।
ਤੇ ਚੈਨਲਾਂ ਤੇ ਚੱਲ ਰਹੀ ਆ ਜੀ ਉਹ।
ਠੀਕ ਹੈ ਜੀ।
ਹਾਂ, ਤੇ ਉਹ ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ ਵੀ ਇਹ ਇਹੀ ਪੱਗ ਜੇ ਸਰਕਾਰ ਨੇ ਲਾਹੀ ਹੁੰਦੀ, ਪੁਲਿਸ ਨੇ ਲਾਹੀ ਹੁੰਦੀ ਤੇ ਇਹਨਾਂ ਨੇ ਰੌਲਾ ਪਾ ਪਾ ਕੇ ਪਾਣੀ ਪੀ ਪੀ ਕੋਸਣਾ ਸੀ ਸਰਕਾਰ ਦੀ ਉਹ ਅਸਤੀਫਾ ਦੇਣ ਜੀ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਜੀ। ਜੀ।
ਹੁਣ ਪੁਲਿਸ ਨੇ ਪੱਗ ਨਹੀਂ ਲਾਹੀ,
ਜੀ।
ਅਕਾਲੀ ਦਲ ਵਾਲਿਆਂ ਨੇ ਲਾਹੀ ਆ, ਜਿਹੜੇ ਕਹਿੰਦੇ ਅਸੀਂ ਪੱਗਾਂ ਵਾਲੇ ਆ ਤੇ ਅਸੀਂ ਪੱਗਾਂ ਦੀ ਗੱਲ ਕਰਦੇ ਆ।
ਤੁਹਾਡਾ ਕੀ ਇਹਦੇ ਪ੍ਰਤੀ ਰਿਐਕਸ਼ਨ ਆਉਣ ਵਾਲੇ ਸਮੇਂ 'ਚ ਹੋ ਸਕਦਾ ਤੁਹਾਡੇ ਵੱਲੋਂ, ਤੁਹਾਡੇ ਜਿਹੜਾ ਸੇਵਾ ਦਲ ਹੈ?
ਮੈਂ ਤੇ ਇਹੀ ਕਹਿ ਰਿਹਾ ਜੀ, ਮੈਂ ਤੇ ਸਾਫ਼ ਕਹਿ ਰਿਹਾ ਕਿ ਇਹਦੀ ਨਿਖੇਧੀ ਕਰਦਾ ਆ ਔਰ ਜਥੇਦਾਰਾਂ ਨੂੰ ਪੁੱਛਣਾ ਚਾਹੁੰਦਾ ਆ।
ਜੀ।
ਜਥੇਦਾਰੋ, ਜੇ ਤੁਸੀਂ ਕਰਮਚਾਰੀ ਨਹੀਂ ਹੋ, ਤੁਸੀਂ ਪੱਖਪਾਤੀ ਵੀ ਨਹੀਂ ਹੋ, ਤੁਸੀਂ ਬਾਦਲ ਕਿਆਂ ਦੇ ਇੱਕ ਕਾਮੇ ਨਹੀਂ, ਤੁਸੀਂ ਐਜ ਏ ਜਥੇਦਾਰ ਕੰਮ ਕਰ ਰਹੇ ਹੋ, ਤੇ ਫਿਰ ਜਿੱਥੇ ਤੁਸੀਂ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਚੌੜੇ ਆ ਜੇ ਨਰੈਣ ਸਿੰਘ ਨੇ ਗੋਲੀ ਚਲਾ ਕੇ ਗਲਤ ਕੀਤਾ ਆ, ਤੇ ਫਿਰ ਇਹ ਵੀ ਨਿਖੇਧੀ ਕਰੋ ਵੀ ਚੌੜੇ ਦੀ ਪੱਗ ਲਾਹ ਕੇ ਗਲਤ ਕੀਤਾ ਆ।
ਜੀ, ਜੀ ਜੀ।
ਜੇ ਨਹੀਂ ਕਰ ਰਹੇ ਤੇ ਤੁਸੀਂ ਫਿਰ ਦੋਗਲੀ ਨੀਤੀ ਵਰਤ ਰਹੇ, ਜਥੇਦਾਰ ਕਹਾਉਣ ਦੇ ਲਾਇਕ ਹੀ ਹੈ ਨਹੀਂ ਤੁਸੀਂ, ਰਹਿਣ ਦੀ ਤੇ ਗੱਲ ਦੂਰ ਦੀ ਰਹੀ। ਫਿਰ ਜਿਹੜੀ ਗੱਲ ਚੌੜੇ ਨੇ ਗੋਲੀ ਚਲਾ ਕੇ ਗੁਨਾਹ ਕਰ ਦਿੱਤਾ, ਉਹਦੀ ਗੋਲੀ ਨਾਲ ਬੰਦਾ ਨਹੀਂ ਮਰਿਆ।
ਜੀ, ਜੀ ਜੀ।
ਤੇ ਜਿਹੜੀ ਗੱਲ ਸੁਖਬੀਰ ਬਾਦਲ ਨੇ ਕਬੂਲੀ ਆ, ਉਹਨੇ ਕਿਹਾ ਵੀ ਅਸੀਂ ਮੰਨਦੇ ਆ ਵੀ ਉੱਥੇ ਗੋਲੀ ਇਹ ਸਰਕਾਰ ਦੇ ਹੁਕਮ ਨਾਲ ਚੱਲੀ ਤੇ ਦੋ ਬੰਦੇ ਮਾਰ ਦਿੱਤੇ ਗਏ ਨੌਜਵਾਨ।
ਜੀ।
ਤੇ ਫਿਰ ਸਜ਼ਾ ਜੇ ਚੌੜੇ ਦੀ ਬਣਦੀ ਹੈ ਤੇ ਫਿਰ ਬਰਾਬਰ ਤੇ ਬਣਦੀ ਆ। ਤੇ ਜੇ ਸੁਖਬੀਰ ਬਾਦਲ ਨੂੰ ਬਰਛਾ ਫੜਾ ਕੇ ਉੱਥੇ ਬਿਠਾਇਆ ਵਾ ਮੁੰਡੇ ਮਾਰਨ ਤੋਂ ਬਾਅਦ, ਤੇ ਫਿਰ ਚੌੜੇ ਨੂੰ ਜੇਲ੍ਹ ਕਾਹਤੋਂ ਭੇਜਿਆ?
ਜੀ,
ਉਹਨੂੰ ਵੀ ਬਰਛਾ ਫੜਾ ਕੇ ਦਰਸ਼ਨੀ ਡਿਉਢੀ ਦੋ ਦਿਨ ਬਿਠਾ ਦਿਓ, ਪੂਰੀ ਹੋ ਜੇ, ਬਰਾਬਰਤਾ ਹੋ ਜੇ।
ਜੀ। ਇਹ ਵਡਾਲਾ ਸਾਹਿਬ, ਇੱਕ ਦਲ ਖਾਲਸਾ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਦਾ ਕਹਿਣਾ ਕਿ ਜੇ ਅੱਜ ਸ਼ਾਮ ਤੱਕ ਜਿਹੜਾ ਯੂਥ ਆਗੂ ਜਿਹਨੇ ਦਸਤਾਰ ਲਾਹੀ ਹੈ, ਜਿਹਦੇ ਤੁਸੀਂ ਜਸਪ੍ਰੀਤ ਸਿੰਘ ਰਾਣਾ ਦੱਸ ਰਹੇ ਹੋ, ਕਿ ਜੇ ਉਹਨੇ ਮਾਫੀ ਨਹੀਂ ਮੰਗੀ ਛੇ ਵਜੇ ਤੱਕ।
ਹੂੰ ਹੂੰ ਮਾਫੀ ਨਹੀਂ, ਇੱਥੇ ਮਾਫੀ ਨਹੀਂ ਉਹਦੇ ਤੇ, ਇਹ ਗਲਤ, ਫਿਰ ਉਹਨੂੰ ਬਚਾ ਰਹੇ ਨੇ।
ਜੀ।
ਜੇ ਭਾਈ ਹਵਾਰੇ ਤੇ ਇੱਕ ਹਮਲਾ ਕਰਦਾ ਸ਼ਿਵ ਸੈਨਾ ਵਾਲਾ, ਤੁਸੀਂ ਕਹਿੰਦੇ ਹੋ ਵੀ ਉਹਦੇ ਤੇ ਹਮਲਾਵਰ ਦਾ ਤਿੰਨ ਸੌ ਸੱਤ ਦਾ ਪਰਚਾ ਹੋਵੇ, ਦੂਜਾ ਉਹ ਪੱਗ ਲਾਹੁਣ ਆਇਆ ਸੀਗਾ, ਸਾਡੀਆਂ ਦੋ ਸੌ ਪਚਾਨਵੇਂ ਏ ਦੀਆਂ ਉਹ ਭਾਵਨਾਵਾਂ ਨੂੰ ਸੱਟ ਵੱਜਦੀ ਆ, ਉਹ ਵੀ ਗੱਲ ਨਾਲ ਬਣਦੀ, ਇਹ ਤੇ ਪੱਗ ਲਾਹ ਕੇ ਲੈ ਗਿਆ।
ਜੀ ਜੀ ਜੀ।
ਤੇ ਇਹ ਪੱਗ ਦੀ ਦੁਨੀਆ 'ਚ ਵੀਡੀਓ ਵਾਇਰਲ ਹੋਈ ਆ। ਪੱਗ ਜਿਹੜੀ ਹੈ ਦਸ ਗੁਰੂ ਸਾਹਿਬਾਨਾਂ ਦੀ ਵੱਡੀਆਂ ਸ਼ਹੀਦੀਆਂ ਤੋਂ ਬਾਅਦ ਇਹ ਸਾਡੇ ਸਿਰ ਤੇ ਆ। ਭਾਈ ਤਾਰੂ ਸਿੰਘ ਵਰਗਿਆਂ ਦੇ ਖੋਪਰ ਲੱਥੇ ਆ, ਭਾਈ ਮਨੀ ਸਿੰਘ ਹੋਣਾਂ ਦੇ ਬੰਦ-ਬੰਦ ਕੱਟੇ ਆ, ਬਾਬਾ ਦੀਪ ਸਿੰਘ ਹੋਣਾਂ ਦੇ ਸੀਸ ਲੱਥੇ ਆ, ਫਿਰ ਜਾ ਕੇ ਪੱਗਾਂ ਸਿਰਾਂ ਤੇ ਆਈਆਂ ਨੇ।
ਜੀ ਜੀ
ਉਹ ਉਹ ਪੱਗਾਂ ਨੂੰ ਅੱਜ ਤੁਸੀਂ ਕਿੱਥੇ ਲੈ ਰਹੇ ਹੋ ਤੁਸੀਂ?
ਜੀ। ਤੁਸੀਂ ਕੀ ਹੁਣ ਇਹਦੇ ਬਾਰੇ ਅਗਲਾ ਚਾਹੁੰਦੇ ਹੋ ਵੀ ਕੋਈ ਜਥੇਦਾਰ ਅਕਾਲ ਤਖਤ ਸਾਹਿਬ ਕੋਲ ਤੁਸੀਂ ਕੋਈ ਦਿਓਗੇ?
ਇਸ ਲਈ ਇਹਦੀ ਕੋਈ ਮਾਫੀ ਨਹੀਂ। ਜਥੇਦਾਰ ਇਹਨੂੰ ਹੁਣ ਉਵੇਂ ਹੀ ਕੱਢੇ ਜਿਵੇਂ ਉਹ ਦੂਜਿਆਂ ਨੂੰ ਕੱਢ ਰਿਹਾ ਹੈ। ਤੇ ਫਿਰ ਅਕਾਲੀ ਦਲ ਬਾਦਲ ਜੇ ਪੱਗ ਦੀ ਇੱਜ਼ਤ ਕਰਦਾ ਹੈ ਤੇ ਬਾਦਲ ਦਲ ਇਹਨੂੰ ਬਾਦਲ ਦਲ ਚੋਂ ਕੱਢੇ, ਤੇ ਫਿਰ ਸ਼੍ਰੋਮਣੀ ਕਮੇਟੀ ਜਿਹੜੀ ਆ ਇਹਦੇ ਤੇ ਪਰਚਾ ਕਰਾਵੇ, ਇੱਕ ਹਮਲਾ ਕਰਨ ਦਾ, ਦੂਜਾ ਪੱਗ ਲਾਹੁਣ ਦਾ।
ਜੀ ਜੀ।
ਜੇ ਨਹੀਂ ਕਰਾਉਂਦੇ ਤੇ ਫਿਰ ਇਹ ਗੱਦਾਰ ਨੇ ਤੇ ਸਾਰੇ ਪੱਗ ਦੇ ਵੈਰੀ ਨੇ।
ਜੀ ਜੀ
ਤੇ ਉਦੋਂ ਬਾਅਦ ਆ ਗਈ ਗੱਲ ਪੰਥ ਦੀ, ਫਿਰ ਪੰਥ ਆਪੇ ਨਜਿੱਠ ਲੂ ਰਾਣੇ ਨਾਲ।
ਜੀ ਜੀ ਜੀ। ਤੇ ਤੁਹਾਡੇ ਵੱਲੋਂ ਵੀ ਇੱਕ ਗੱਲ ਸਾਹਮਣੇ ਆ ਰਹੀ ਹੈ ਚਰਚਾ 'ਚ ਕਿ ਤੁਸੀਂ ਕਿਹਾ ਕਿ ਮੈਂ ਵੀ ਪਰਚਾ ਕਰਾਵਾਂਗਾ ਇਹਦੇ ਤੇ।
ਬਿਲਕੁਲ ਕਰਾਵਾਂਗੇ ਜੀ ਅਸੀਂ,
ਠੀਕ ਹੈ ਜੀ।
ਇਹ 'ਚ ਕੋਈ ਮਾਫੀਨਾਮਾ ਨਹੀਂ। ਮਾਫੀ ਕਾਹਦੀ, ਪੱਗ ਲਾਹੀ ਆ।
ਮਤਲਬ ਤੁਸੀਂ ਜੇ ਜਸਵੀਰ ਸਿੰਘ ਰਾਣੇ ਨੂੰ ਨਾਲ ਤੁਸੀਂ ਕਹਿੰਦੇ ਹੋ ਵੀ ਉਹ ਮਾਫੀ ਨਾਲ ਨਹੀਂ, ਉਹਨੂੰ ਮਾਫ ਕਰਨਾ ਚਾਹੀਦਾ, ਉਹਦੇ ਤੇ ਪਰਚਾ ਹੀ ਦਰਜ ਕਰਾਉਣਾ ਚਾਹੀਦਾ।
ਬਿਲਕੁਲ ਜੀ।
ਠੀਕ, ਧੰਨਵਾਦ ਵਡਾਲਾ ਸਾਹਿਬ, ਤੁਸੀਂ ਸਮਾਂ ਦਿੱਤਾ ਜੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।